ਬੜੀ ਇਮਾਨਦਾਰੀ ਦੇ ਨਾਲ ਸਭ ਭਾਈਚਾਰੇ ਨੂੰ ਨਾਲ ਲੈ ਕੇ, ਇਕੱਲਾ ਇੱਕ ਮਸੀਹਤ ਨੂੰ ਨਹੀਂ, ਹਰ ਫਿਰਕੇ ਦੇ ਲਈ ਕੰਮ ਕਰਨ ਵਾਲਾ ਬੰਦਾ, ਕੰਮ ਕਰਨ ਵਾਲਾ ਚਿਹਰਾ।
ਅੱਛੇ ਓਨੈਸਟ ਇਨਸਾਨ ਨੇ ਔਰ ਖੁਦਾ ਦੇ ਲੋਕਾਂ ਨੂੰ ਔਰ ਲੋਕਾਂ ਦੀਆਂ ਮੁਸ਼ਕਲਾਂ ਨੂੰ ਚੰਗੀ ਤਰ੍ਹਾਂ ਸਮਝਦੇ ਨੇ ਤੇ ਸਾਨੂੰ ਇਹ ਖੁਸ਼ੀ ਆ ਕਿ ਉਹਨਾਂ ਨੇ ਆਪਣਾ ਆਜ਼ਾਦ ਉਮੀਦਵਾਰ ਦੇ ਪੇਪਰ ਭਰ ਕੇ ਕ੍ਰਿਸਚਨ ਲੋਕਾਂ ਦੀਆਂ ਉਮੀਦਾਂ ਨੂੰ ਜਗਾਇਆ ਆ।
ਬੇਹੱਦ ਭਾਰੀ ਲਸ਼- ਲਸ਼ਕਰ ਲੈ ਕੇ ਬਹੁਤ ਸਾਰੇ ਬੰਦੇ ਜਿਹੜੇ ਆ ਅੱਜ ਉਹਨਾਂ ਨੂੰ ਨੋਮੀਨੇਟ ਕਰਨ ਲਈ ਆਏ ਨੇ, ਉਹ ਉਹਨਾਂ ਦੀ ਕਾਬਲੀਅਤ ਦੇ ਕਰਕੇ ਆਏ ਨੇ।
ਸ਼ਹਿਰਾਂ ਦੇ ਲੋਕ ਸਾਰੇ ਇਹਨਾਂ ਦੇ ਨਾਲ ਨੇ ਔਰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹ ਬਹੁਤ ਹੀ ਵਧੀਆ ਇਨਸਾਨ ਨੇ, ਵੈਲ ਐਜੂਕੇਟਡ ਇਨਸਾਨ ਨੇ, ਕਾਨੂੰਨ ਨੂੰ ਬਖੂਬੀ ਨਾਲ ਜਾਣਦੇ ਨੇ।
ਤੇ ਲੋਕ ਭਾਵੇਂ ਪਿੰਡਾਂ 'ਚ ਵਸਦੇ ਨੇ, ਭਾਵੇਂ ਸ਼ਹਿਰਾਂ 'ਚ ਵਸਦੇ ਨੇ, ਚਟਾਨ ਦੇ ਵਾਂਗਰ Samuel Soni ਦੇ ਨਾਲ ਖਲੋਤੇ ਨੇ। ਜਿੱਤ ਸਾਡੀ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਆ।
ਅੱਜ ਹਜ਼ਾਰਾਂ ਲੋਕ ਆ ਗਏ ਆ Samuel Soni ਜੀ ਦੇ ਪੇਪਰ ਭਰਨ ਦੇ ਟਾਈਮ।
ਦੇਖੋ ਜੀ, Samuel Soni ਜੀ ਇੱਕ ਤੇ ਬੇਦਾਗ ਸ਼ਖਸੀਅਤ, ਵੈਲ ਐਜੂਕੇਟ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ Samuel Soni ਜੀ M S C I T, B Ed qualified, most educated candidate ਆ ਸਭ ਕੈਂਡੀਡੇਟ ਦੇ ਨਾਲੋਂ, ਔਰ ਖੁਦਾ ਪ੍ਰਸਤ, ਔਰ ਸਭ ਤੋਂ ਵੱਡੀ ਗੱਲ ਬੇਦਾਗ। ਅੱਜ ਤੱਕ ਉਹਦਾ ਕਿਸੇ ਵੀ ਜਥੇਬੰਦੀ ਵੱਲੋਂ ਵਿਰੋਧ ਨਹੀਂ ਹੋਇਆ ਔਰ ਬੜੀ ਇਮਾਨਦਾਰੀ ਦੇ ਨਾਲ ਸਭ ਭਾਈਚਾਰੇ ਨੂੰ ਨਾਲ ਲੈ ਕੇ, ਇਕੱਲਾ ਇੱਕ ਮਸੀਹਤ ਨੂੰ ਨਹੀਂ, ਹਰ ਫਿਰਕੇ ਦੇ ਲਈ ਕੰਮ ਕਰਨ ਵਾਲਾ ਬੰਦਾ, ਕੰਮ ਕਰਨ ਵਾਲਾ ਚਿਹਰਾ, ਔਰ ਬੇਹੱਦ ਭਾਰੀ ਲਸ਼- ਲਸ਼ਕਰ ਲੈ ਕੇ ਬਹੁਤ ਸਾਰੇ ਬੰਦੇ ਜਿਹੜੇ ਆ ਅੱਜ ਉਹਨਾਂ ਨੂੰ ਨੋਮੀਨੇਟ ਕਰਨ ਲਈ ਆਏ ਨੇ, ਉਹ ਉਹਨਾਂ ਦੀ ਕਾਬਲੀਅਤ ਦੇ ਕਰਕੇ ਆਏ ਨੇ। ਧੰਨਵਾਦ ਜੀ ਇਹਨਾਂ।
Samuel Soni ਜੀ ਨੇ ਅੱਜ ਪੇਪਰ ਭਰਿਆ, ਬਹੁਤ ਵੱਡੀ ਗਿਣਤੀ 'ਚ ਉਹਨਾਂ ਦੇ ਨਾਲ ਯੂਥ ਅੱਜ ਇੱਥੇ ਅਹ, ਆਇਆ ਵਾ, ਕੀ ਕਹਿਣਾ ਚਾਹੋਗੇ?
ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿੰਨਾ ਜੋਸ਼ ਹੈ ਸਾਡੇ ਲੋਕਾਂ ਵਿੱਚ ਜਦੋਂ ਉਹਨਾਂ ਨੇ ਕਾਗਜ਼ ਭਰੇ ਨੇ। ਪਿੰਡਾਂ ਦੇ ਔਰ ਸ਼ਹਿਰਾਂ ਦੇ ਲੋਕ ਸਾਰੇ ਇਹਨਾਂ ਦੇ ਨਾਲ ਨੇ ਔਰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹ ਬਹੁਤ ਹੀ ਵਧੀਆ ਇਨਸਾਨ ਨੇ, ਵੈਲ ਐਜੂਕੇਟਡ ਇਨਸਾਨ ਨੇ, ਕਾਨੂੰਨ ਨੂੰ ਬਖੂਬੀ ਨਾਲ ਜਾਣਦੇ ਨੇ ਔਰ ਇਹ ਵੀ ਸੀ ਸਮਝਦੇ ਨੇ ਵੀ ਅਸੀਂ ਲੋਕ ਸਭਾ ਵਿੱਚ ਜਾ ਕੇ ਕਿਹੜੀਆਂ ਗੱਲਾਂ ਨੂੰ ਕਰਨਾ ਵਾ ਔਰ ਕਿਸ ਤਰ੍ਹਾਂ ਆਪਣੇ ਲੋਕਾਂ ਦੀ ਸੇਵਾ ਕਰਕੇ ਉਹਨਾਂ ਦੀ ਮੁਸ਼ਕਲਾਂ ਨੂੰ ਹੱਲ ਕਰਨਾ। ਔਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਬੀਤੀਆਂ ਸਰਕਾਰਾਂ ਨੇ ਜੋ ਵਾਅਦੇ ਕਰਦੇ ਰਹੇ ਨੇ, ਜੋ ਨਸ਼ੇ ਦੇ ਖਿਲਾਫ ਮੁਹਿੰਮ ਨੂੰ ਚਲਾ ਕੇ ਆਪਣੀਆਂ ਵੋਟਾਂ ਨੂੰ ਲੈਂਦੇ ਰਹੇ ਨੇ ਔਰ ਅੱਜ ਤੱਕ ਨਸ਼ਾ ਵਧਿਆ ਘਟਿਆ ਨਹੀਂ ਔਰ ਜਿੰਨੀ ਵੀ ਨੌਜਵਾਨ ਗੁਲਾਮੀ ਵਿੱਚ ਪਏ ਨਸ਼ੇ, ਔਰ ਤੁਸੀਂ ਦੇਖ ਸਕਦੇ ਹੋ ਕਿ ਨਸ਼ਾ ਜਿਹੜਾ ਵਧਿਆ ਵਾ, ਘਟਿਆ ਨਹੀਂ। ਕਿੰਨੀ ਨੌਜਵਾਨ ਜਿਹੜੀ ਹੈ ਨੌਜਵਾਨ ਨੇ ਨਸ਼ਿਆਂ ਵਿੱਚ ਗੁਜ਼ਰ ਚੁੱਕੇ ਨੇ ਔਰ ਕਿੰਨੇ ਮਾਵਾਂ ਨੇ ਆਪਣੇ ਪੁੱਤਰਾਂ ਨੂੰ ਖੋਇਆ ਵਾ। ਇਹਨਾਂ ਸਰਕਾਰਾਂ ਨੇ ਨਸ਼ੇ ਨੂੰ ਵਧਾਇਆ, ਘਟਾਇਆ ਨਹੀਂ। ਔਰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਜ਼ਾਦ ਉਮੀਦਵਾਰ ਜੋ Samuel Soni ਆ, ਉਹਨਾਂ ਨੂੰ ਆਪਣੀ ਕੀਮਤੀ ਵੋਟ ਦੇ ਕੇ ਜਿਤਾਓ ਔਰ ਜੋ ਕਿ ਲੋਕ ਸਭਾ ਵਿੱਚ ਜਾ ਕੇ ਇਹਨਾਂ ਗੱਲਾਂ ਨੂੰ ਦੱਸਣ ਔਰ ਸਾਡੀਆਂ ਸਾਰਿਆਂ ਦੀ ਮੁਸ਼ਕਲਾਂ ਨੂੰ ਹੱਲ ਲਵੇ। ਹਾਲੇਲੂਇਆ,
ਸਰ, ਕੀ ਕਹਿਣਾ ਚਾਹੋਗੇ Samuel Soni ਜੀ ਦੇ ਕਾਗਜ਼ ਭਰੇ ਆ?
Samuel Soni ਜੀ ਸਭ ਤੋਂ ਪਹਿਲੇ ਹੈ ਕਿ ਉਹ ਇੱਕ ਸੂਝਵਾਨ ਉਮੀਦਵਾਰ ਨੇ ਔਰ ਕ੍ਰਿਸਚਨ ਭਾਈਚਾਰੇ ਦਾ ਇੱਕ ਬਹੁਤ ਵੱਡਾ ਨਾਮ ਹੈ। ਉਹਨਾਂ ਦੇ ਨਾਮ ਦੇ ਨਾਲ ਬਿਸ਼ਪ Samuel Soni ਲੱਗਦਾ ਹੈ ਔਰ ਇੱਕ ਬਹੁਤ ਅੱਛੇ ਓਨੈਸਟ ਇਨਸਾਨ ਨੇ ਔਰ ਖੁਦਾ ਦੇ ਲੋਕਾਂ ਨੂੰ ਔਰ ਲੋਕਾਂ ਦੀਆਂ ਮੁਸ਼ਕਲਾਂ ਨੂੰ ਚੰਗੀ ਤਰ੍ਹਾਂ ਸਮਝਦੇ ਨੇ। ਤੇ ਸਾਨੂੰ ਇਹ ਖੁਸ਼ੀ ਆ ਕਿ ਉਹਨਾਂ ਨੇ ਆਪਣਾ ਆਜ਼ਾਦ ਉਮੀਦਵਾਰ ਦੇ ਪੇਪਰ ਭਰ ਕੇ ਕ੍ਰਿਸਚਨ ਲੋਕਾਂ ਦੀਆਂ ਉਮੀਦਾਂ ਨੂੰ ਜਗਾਇਆ ਆ, ਉਹਨਾਂ ਦੇ ਹੌਸਲੇ ਨੂੰ ਬੁਲੰਦ ਕੀਤਾ ਆ ਤੇ ਲੋਕ ਭਾਵੇਂ ਪਿੰਡਾਂ 'ਚ ਵਸਦੇ ਨੇ, ਭਾਵੇਂ ਸ਼ਹਿਰਾਂ 'ਚ ਵਸਦੇ ਨੇ, ਚਟਾਨ ਦੇ ਵਾਂਗਰ Samuel Soni ਦੇ ਨਾਲ ਖਲੋਤੇ ਨੇ। ਜਿੱਤ ਸਾਡੀ ਪੱਕੀ ਆ, ਬਸ ਐਲਾਨ ਹੋਣਾ ਬਾਕੀ ਆ। ਅਸੀਂ ਜਿੱਤੇ ਆ। Thank you so much.
Samuel Soni ਜਿੰਦਾਬਾਦ! Samuel Soni ਜਿੰਦਾਬਾਦ! Samuel Soni ਜਿੰਦਾਬਾਦ! Samuel Soni ਜਿੰਦਾਬਾਦ! ਜਿੰਦਾਬਾਦ।